ਖਲੋਤੇ ਆ ਜੀ, ਸਾਨੂੰ ਵੇਖ ਵੇਖ ਕੇ ਇਹਨਾਂ ਨੂੰ ਰੋਣ ਆਉਂਦਾ ਜੀ।
ਓ ਹੋ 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 ਮੰਮਾ, ਇਹਨਾਂ ਨੇ ਇੰਨੇ ਇੰਨੇ ਪਾਣੀ 'ਚ ਵੜ ਕੇ ਮੱਝਾਂ ਬਾਹਰ ਕੱਢਿਆ, ਚਾਰਾ। ਪਹਿਲੇ ਦਿਨ ਤੋਂ ਜਦੋਂ ਪਾਣੀ ਆ ਨਾ ਇਹਨਾਂ ਨਾਲ, ਇਹ ਬਾਬਾ ਜੀ ਹੁਣੀ ਆ, ਰਤਨ ਬਾਬਾ ਜੀ ਆ।
ਸਾਰੀ ਵਾਹਿਗੁਰੂ ਦੀ ਕਿਰਪਾ ਹੈ। ਸੇਵਾ ਵੀ
ਹੁਣ ਵੀ ਬਾਉਂਡਰੀ ਭਾਈ
ਸਟਾਰਟਿੰਗ ਤੋਂ ਇਹ ਵੀਰ ਜੀ ਨਹੀਂ
ਉਹੀ ਕਰਵਾਉਂਦਾ ਵੀਰ
ਚ
ਆਏ ਸੀਗੇ।
ਜੀ, ਉਹਨਾਂ ਨੇ ਕਰਵਾਈ ਸੇਵਾ ਵੀ
ਆਈ ਆਏ ਆ, ਵੇਖੋ ਮੈਂ ਵੀ ਇੱਥੋਂ ਭਿੱਜਾ ਪਿਆ ਅੰਦਰ ਜਾ ਕੇ
ਕਿੰਨੇ ਜਾਣੇ ਸੀਗੇ?
ਵਾਹਿਗੁਰੂ ਕਰਵਾਉਂਦਾ।
ਸਾਰਾ ਇਹੀ ਹਾਲਾਤ ਹੈ।
ਦੋ ਜਣੇ, ਤੇ ਅੱਜ ਹਜ਼ਾਰਾਂ ਦੀ ਸੰਗਤ ਮਗਨ ਹੋ ਗਈ ਆ।
ਗਿਣਤੀ ਵਿੱਚ
ਹਾਂ
ਸਾਡੇ ਦੋ ਜਣਿਆਂ ਤੇ ਹੀ ਅਸੀਂ ਦੋ ਜਣੇ ਵੀਰ ਤੁਰੇ, ਸਾਡੀ ਬਣਦੀ ਬਣਦੀ ਟੀਮ ਬਣ ਗਈ ਹੈ ਜੀ ਵੀਰਾਂ ਤੋਂ।
ਦੋ ਜਣੇ ਸੀਗੇ। ਇੱਕ ਜਣਾ ਕਹਿੰਦਾ, ਤਿੰਨ ਜਣੇ ਸੀ ਪਹਿਲੇ ਦਿਨ, ਤਿੰਨ ਜਣੇ ਸੀਗੇ। ਇੱਕ ਜਣਾ ਕਹਿੰਦਾ ਕਿ ਯਾਰ ਆਪਾਂ ਇੱਥੇ ਇਕੱਲੇ ਕੀ ਕਰਾਂਗੇ, ਉਹ ਚਲੇ ਗਿਆ।
ਹਾਂ, ਨਹੀਂ ਨਹੀਂ, ਬਹੁਤ ਸੇਵਾ, ਬਹੁਤ ਸੇਵਾ, ਬਹੁਤ ਸੇਵਾ।
ਇਹ ਕਹਿੰਦੇ ਵੀ ਨਹੀਂ ਯਾਰ, ਆਪਾਂ ਆਪਣੀ ਤਾਂ ਹੁੱਕਾ ਦੇਵਾਂਗੇ ਨਾ।
ਤੇ ਮੈਂ ਤੇ ਸਾਰੇ ਨੌਜਵਾਨ ਜਿਹੜੀ ਸਾਡੀ ਪੀੜ੍ਹੀ ਆ, ਸਾਰਿਆਂ ਨੂੰ ਬੇਨਤੀ ਕਰੂੰਗਾ
ਹੋਣਾ ਚਾਹੀਦਾ
ਸਾਈਡ
ਕਿ ਹੁਣ
ਸਾਨੂੰ।
ਤੇ ਹੋ।
ਲੋੜ ਆ, ਵੀਰ ਬਣ ਕੇ ਹੁਣ ਸਾਥ ਦੇ ਦਿਓ। ਸਾਡੇ ਹੀ ਭਰਾ ਨੇ ਜਿਹੜੇ ਪਾਣੀ ਦੇ ਵਿੱਚ 10-10 ਫੁੱਟ ਪਾਣੀ ਮੈਂ ਵੇਖ ਕੇ ਆਇਆ ਆਪ, ਮੱਝਾਂ ਵਿੱਚ ਪਾਣੀ ਦੇ ਖੜੀਆਂ ਹੋਈਆਂ ਨੇ।
ਮੱਝਾਂ ਦੇ ਬੁਰੇ ਹਾਲ।
ਤੇ ਮੈਂ ਇਹੀ ਬੇਨਤੀ ਕਰੂੰਗਾ ਕਿ ਹੁਣ ਆਪਾਂ ਮੁੱਖ ਨਾ ਮੋੜ ਲਈਏ ਇਹਨਾਂ ਇਹ ਭਰਾ ਸਾਡੇ, ਇਹਨਾਂ ਦੇ ਮਾੜਾ ਟਾਈਮ ਆਇਆ, ਇਹਨਾਂ ਦਾ ਸਾਥ ਦਈਏ।
ਛੱਤਾਂ ਡਿੱਗਣ ਵਾਲੀਆਂ ਭਾਈ।
ਜਿੰਨੇ ਜੋਗੇ ਵੀ ਹੈਗੇ ਹੋ, ਛੋਟੀ ਤੋਂ ਛੋਟੀ ਵੀ ਜੇ ਤੁਸੀਂ ਮਦਦ ਕਰ ਸਕਦੇ ਹੋ, ਜੇਕਰ ਤੁਹਾਡੇ ਘਰੇ ਪਸ਼ੂ ਰੱਖੇ ਹੋਏ ਆ, ਤੂੜੀ ਆ, ਤੇ ਇੱਕ ਪੰਡ ਤੂੜੀ ਦੀ ਕਿਸੇ ਇੱਕ ਜਗ੍ਹਾ ਦੇ ਉੱਤੇ ਕਿਸੇ ਸਰਪੰਚ ਦੇ ਘਰ ਇਕੱਠੀ ਕਰ ਲਓ। ਜਦੋਂ ਪਾਣੀ ਉਤਰੂਗਾ, ਉਸ ਤੋਂ ਬਾਅਦ ਜਿਹੜੀ ਆਪਾਂ ਟਰਾਲੀਆਂ ਭਰ ਕੇ ਤੂੜੀ ਦੀਆਂ ਇਹਨਾਂ ਦੇ ਘਰਾਂ ਤੱਕ ਪਹੁੰਚਦੀਆਂ ਕਰਦੇ ਹਾਂ, ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਤਾਂ ਖੇਤ ਰੁੜ ਗਏ ਆ, ਝੋਨਾ ਸਾਰਾ ਖਤਮ ਹੋ ਗਿਆ ਵਾ, ਤੇ ਜਿਹੜੇ ਕੋਪਰ ਵਲੇ ਹੋਏ ਸੀ ਤੂੜੀ ਦੀ, ਉਹ ਰੁੜ ਚੁੱਕੇ।
ਹੂੰ
ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ ਬੁਰਾ ਹਾਲ
ਇਹ ਜਿਹੜੇ ਵੀਰ ਜੀ ਨੇ, ਅਮਿਤਪਾਲ ਵੀਰ ਜੀ ਆ, ਇਹ ਆਏ ਆ ਇੱਥੇ ਸਰਦੂਲਗੜ੍ਹ ਤੋਂ।
ਇਹ। ਹਾਂ
ਤੁਸੀਂ ਸੱਚ ਜਾਣਿਓ, ਕਈ ਥਾਈਂ ਬੇੜੀ ਸਟਕ ਹੋ ਜਾਂਦੀ ਹੈ, ਰਸਤੇ 'ਚ ਰੁਕ ਜਾਂਦੀ ਆ।
ਹਾਂ,
ਉੱਤਰ ਉੱਤਰ ਕੇ ਮਾਤਾ ਜੀ, ਉੱਤਰ ਉੱਤਰ ਕੇ ਨਾ ਥੱਲੇ ਬੇੜੀ ਦੇ ਉੱਤਰ ਉੱਤਰ ਕੇ ਆਪ ਬੇੜੀ ਨੂੰ ਧੱਕਾ ਲਾਉਂਦੇ ਆ।
ਮੈਂ ਦੇਖਿਆ, ਮੈਂ ਅੱਜ ਹੁਣ ਦੇਖਿਆ। ਬਹੁਤ
ਕਈ ਲੋਕ ਕਹਿ ਦਿੰਦੇ ਆ ਕਿ ਵੀਰੇ ਤੁਸੀਂ ਤਿੰਨ ਤਿੰਨ ਜਾਣੇ ਜਾਣ ਡਏ ਜੇ ਤੇ ਉੱਥੋਂ ਕੀ ਲੈ ਕੇ ਕਿੰਨਿਆਂ ਨੂੰ ਆਓਗੇ? ਤੇ ਬਾਈ ਜੀ ਇਹ ਕੋਈ ਡਲ ਲੇਕ ਤੇ ਹੈਗੀ ਨਹੀਂ ਆ ਵੀ ਜਿਹੜੀ ਐ ਫੂਕਦੀ ਜਾਊਗੀ।
ਮੈਂ ਤੇ ਇੱਕ ਗੱਲ ਇਹ ਵੀ ਕਹੂੰਗਾ ਵੀ ਜਿਹੜਾ ਘਰੇ ਬੈਠਾ ਬੰਦਾ ਲਿਖ ਰਿਹਾ ਮੋਬਾਈਲ ਦੇ ਉੱਤੇ, ਵੀ ਹੁਣ ਮਾੜਾ ਲਿਖਣ ਦਾ ਟਾਈਮ ਨਹੀਂ ਹੈਗਾ।
ਹੂੰ ਹੂੰ
ਸਹੀ ਗੱਲ ਹੈ ਜੀ।
ਮੇਰੀ ਬੇਨਤੀ ਹੋਈ ਹੈ, ਹੱਥ ਜੋੜ ਜੜਾ ਲਓ, ਤੁਹਾਡੇ ਪੈਰ ਫੜ ਲੈਣੇ, ਹੁਣ ਮਾੜਾ ਲਿਖਣ ਦਾ ਟਾਈਮ ਨਹੀਂ ਹੈਗਾ, ਹੁਣ ਹੈਗਾ ਸਾਥ ਦੇਣ ਦਾ ਟਾਈਮ। ਜੇ ਤੁਹਾਨੂੰ ਲੱਗਦਾ ਕੁਝ ਵੀ, ਮੇਰੇ ਭਰਾ, ਤੁਸੀਂ ਇੱਕ ਵਾਰੀ ਆਪ ਆਣ ਕੇ ਦੇਖੋ ਤਾਂ ਸਹੀ, ਇੱਥੇ ਕੀ ਕੀ ਮਾਹੌਲ ਆ, ਇੱਥੇ ਕੀ ਬਣ ਰਿਹਾ ਵਾ। ਜਾਨਾਂ ਜਿਹੜੀਆਂ, ਲੋਕ ਘਰਾਂ ਦੇ ਵਿੱਚ ਨਹੀਂ ਸੋ ਰਹੇ, ਕਿਉਂਕਿ ਤੇੜਾਂ ਆਸੇ-ਪਾਸੇ ਤੇ ਪਾਣੀ ਆ ਸਾਰੇ, ਪਤਾ ਨਹੀਂ ਕਦੋਂ ਛੱਤ ਨਹੀਂ ਕਦੋਂ ਕਿੱਥੇ ਡਿੱਗ ਜਾਣਾ ਵਾ। ਘਰਾਂ 'ਚ ਨਹੀਂ ਪੈ ਰਹੇ, ਬਾਹਰ ਪੈ ਰਹੇ ਮੀਂਹ ਦੀ।
ਬਾਕੀ ਬੇਨਤੀ ਨਾਲ ਇਹ ਕਰ ਦੋ ਵੀਰੇ, ਪਾਣੀ ਉਤਰੇ ਤੋਂ ਆਉਣ, ਕਿਉਂਕਿ ਹੁਣ ਨਾ ਝਗੜਾ ਪੈਣ
ਪਾਣੀ ਉਤਰੇ ਤੋਂ,
ਉਹ ਨਾ ਦੱਸਿਆ ਕੀ ਹੈ
ਡਿਆ, ਬਹੁਤ ਜ਼ਿਆਦਾ ਕੰਮ
ਪਾਣੀ ਉਤਰੇ।
ਜੀ, ਆਪਾਂ ਬੇਨਤੀ ਇਹ ਕਰਦੇ ਆ ਕਿ ਸੰਸਥਾ ਨਾਲ ਮੰਨ ਲਓ ਕਿ ਸੰਪਰਕ ਕਰਕੇ ਆਓ ਤੁਸੀਂ, ਕਿ ਉਹਨਾਂ ਨੂੰ ਪੁੱਛੋ ਕਿ ਕਿਹੜੇ ਦਿਨ ਤੁਸੀਂ ਆਉਣਾ।
ਖਰਾਬ ਹੋਣ ਡਿਆ ਹੁਣ ਜਿੰਨੇ ਤੋਂ। ਹਾਂ,
ਐਵੇਂ ਨਾ ਬਸ ਕਈ ਮੇਰਾ ਵੀਰ ਉਤਰਾ ਤੁਰੇ ਆਉਂਦੇ ਆ, ਉਹਨਾਂ ਦਾ ਨਾ ਜਿਹੜਾ ਸਾਰਾ ਕੁਝ ਜੋ ਰਾਸ਼ਨ ਐਵੇਂ ਬੇਕਾਰ ਜਾ ਰਿਹਾ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਬਾਕੀ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਦੱਸਾਂਗੇ
ਹਾਂ, ਪਹੁੰਚਦੇ ਯਾਰ ਅੱਗੋਂ ਆਵਾਜ਼
ਹਾਂ,
ਹਨਾ।
ਬਾਬਾ
ਅੱਜ
ਉਹ ਉਹਨਾਂ ਤੱਕ ਪਹੁੰਚਣਾ ਪਹੁੰਚਣਾ ਚਾਹੀਦਾ, ਪਹੁੰਚਦਾ ਨਹੀਂ ਜੀ ਉਹਨਾਂ ਤੱਕ ਜੀ।
ਜੀ ਆਓ ਇੱਕ ਵਾਰੀ ਇੱਧਰ।
ਬਸ ਵੀ ਪਾਣੀ ਉਤਰੇ ਤੋਂ ਆਉਣ, ਜਦੋਂ ਸੜਕਾਂ ਵਗਣ ਡਿਆ ਫਿਰ ਸੌਖਾ ਹੋ ਜਾਊ ਕੰਮ।
ਹਾਂ ਹਾਂ ਹਾਂ, ਹਾਂਜੀ ਯਾਰ, ਭਾਜੀ ਦੀ ਬਣਾਉਣੀ ਆ, ਭਾਜੀ ਦੀ ਬਹੁਤ ਸੇਵਾ ਇੱਕ ਬਣ ਰਿਹਾ ਨਾ। ਤੇ ਇਹ ਬਾਬਾ ਜੀ ਹੋਣੀ ਆ, ਰਤਨ ਬਾਬਾ ਜੀ, ਤੇ ਇਹ ਵੀਰਾ ਵਾ, ਭਾਜੀ ਕੀ ਨਾਂ ਤੁਹਾਡਾ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਵੀਰਾ। ਇਹ ਵੀਰੇ ਹੁਣਾਂ ਦੀ ਬਹੁਤ ਜ਼ਿਆਦਾ ਸੇਵਾ। ਇਹ ਤਾਂ ਵੀਰੇ ਨੂੰ ਮੈਂ ਅੱਜ ਦੇਖਿਆ, ਸਾਡੇ ਨਾਲ ਗਿਆ ਸੀ, ਵੀ 50-50 60-60 ਕਿਲੋ ਦੀ ਉਹ ਚਾਰੇ ਦੀ ਜਿਹੜੀ ਪੰਡ ਆ, ਸਿਰ ਤੇ ਚੱਕ ਕੇ ਇੰਨੇ ਨੇ ਪਾਣੀ ਦੇ ਵਿੱਚ ਜਾ ਕੇ ਅੱਗੇ ਦੇ ਰਿਹਾ। ਕਈ ਵਾਰ ਪੈਰ ਫਿਸਲ ਜੇ ਕੁਛ ਹੋ ਜੇ, ਮੈਂ ਕਹਿੰਦਾ ਵੀ ਬਹੁਤ ਸੇਵਾ। ਪੈਰ ਵੀਰੇ ਦੇ ਸਾਰੇ ਹੀ ਗਲ ਗਏ ਆ ਪਾਣੀ ਦੇ ਵਿੱਚ, ਪੂਰੀ ਤਰ੍ਹਾਂ
ਕਾਫੀ ਦਿਨ ਹੋ ਗਏ ਪਾਣੀ
ਇਹ ਵੀ ਜੀ
ਗਲ ਚੁੱਕਿਆ ਵੀ ਇੰਨੀ ਸੇਵਾ, ਇਹ ਅਸਲ
ਕਾਫੀ ਦਿਨ।
ਇਹ ਇਨਸਾਨੀਅਤ ਦਾ ਇੰਨਾ ਭਿੱਜਾ ਵੀਰ ਵਾ ਕਿ ਪਰਸੋਂ ਦੀ ਗੱਲ ਵਾ, ਅਸੀਂ ਦੋਵੇਂ ਭਰਾ ਬੋਟ ਤੇ ਜਾ ਰਹੇ ਸੀ ਕਿਸੇ ਨੂੰ ਰੈਸਕਿਊ ਕਰਨ।
ਸਾਡੇ ਯੋਧੇ ਨੇ। ਹਾਂ ਹੂੰ
ਰਸਤੇ ਦੇ ਵਿੱਚ ਇੱਕ ਘਰ 'ਚ ਨਾ ਗਾਂ ਤੇ ਵੱਛੀ ਬੈਠੇ ਸੀ।
ਹੂੰ
ਬੈਠੇ ਕੀ ਪਾਣੀ 'ਚ ਵਿਚਾਰੇ ਨਾ ਖੜੀਆਂ ਸੀਗੀਆਂ, ਤੇ ਮੈਨੂੰ ਕਹਿੰਦਾ ਵੀਰ ਉਹ ਗਾਂ ਤੇ ਵੱਛੀ ਆ ਤੇ ਉਹ ਵੀ ਜੀ ਆ, ਤੇ ਯਾਰ ਉਹ ਵੇਖ ਕੇ ਤਾਂ ਆਈਏ ਆਪਾਂ ਵੀ ਕੀ ਹਾਲਾਤ ਉਹਨਾਂ ਦੇ। ਵੀਰੇ ਜਦੋਂ ਜਾ ਕੇ ਵੇਖਿਆ ਖੁਰਲੀ ਉਹਨਾਂ ਦੀ ਖਾਲੀ ਸੀ। ਤੇ ਇਹ ਮੈਨੂੰ ਕਹਿੰਦਾ ਯਾਰ ਆਪਾਂ ਕੁਝ ਨਾ ਕੁਝ ਕਰ ਦਈਏ। ਜਦੋਂ ਆ ਬੜੇ ਤੂੜੀ ਵਾਲੇ ਅੰਦਰ ਵੜੇ ਤੇ ਉੱਥੇ 5-6 ਸੱਪ।
ਹੂੰ ਹੂੰ ਓਹੋ।
ਠੀਕ ਹੈ ਜੀ। ਇਹ ਮੈਨੂੰ ਕਹਿੰਦਾ ਕਿ ਆਪਾਂ ਕੋਠੇ ਤੇ ਵੇਖੀਏ ਕੁਝ ਨਾ ਕੁਝ ਪਿਆ ਹੋਊਗਾ।
ਹੂੰ ਹੂੰ।
ਫਿਰ ਕੋਠੇ ਤੇ ਵੀ 4-5 ਸੱਪ। ਫਿਰ ਦੇਖੋ ਇਹਦੀ ਇਨਸਾਨੀਅਤ ਵੇਖੋ ਵੀਰ ਦੀ,
Thank you ਭਾਜੀ, thank
ਇਸ ਵੀਰ ਦੀ ਇਨਸਾਨੀਅਤ ਵੇਖੋ।
ਕੰਨੂ ਮੋੜ ਗੱਡੀ।
ਉਥੋਂ ਸਮਾਨ ਮਤਲਬ ਕਿ ਜਦੋਂ ਵੇਖ ਲਿਆ ਵੀ ਕੁਝ ਵੀ ਨਹੀਂ ਹੈਗਾ, ਸਪੈਸ਼ਲ ਬੇੜੀ ਫਿਰ ਉੱਥੋਂ ਘੁਮਾ ਕੇ ਸਪੈਸ਼ਲ ਇੱਥੋਂ ਖੜੀ ਚੋਕਰ ਦੀ ਬੋਰੀ ਖੜੀ ਤੇ ਉਸ ਗਊ ਮਾਤਾ ਨੂੰ ਸਪੈਸ਼ਲ ਜਾ ਕੇ ਪਾ ਕੇ ਆਏ।
ਹਾਂ ਹੂੰ,
ਐਵੇਂ ਦੀ ਵੀਰ ਦੀ ਹਿੰਮਤ ਆ।
ਸ਼ਾਬਾਸ਼ ਯਾਰ ਭਰਾ ਮੇਰਾ, ਜਿਉਂਦਾ ਰਹਿ, ਜਿਉਂਦਾ ਰਹਿ।
ਤੇ ਇਹਦੀ ਮੈਂ ਇਹਦੀ ਬੈਕਗ੍ਰਾਉਂਡ ਦੱਸਾਂ ਵੀਰ ਦੀ, 16 ਸਾਲਾਂ ਦੀ ਇੱਕ ਇਹਦੀ ਵੱਡੀ ਕੁੜੀ ਆ ਤੇ 12 ਸਾਲਾਂ ਦੀ ਦੂਜੀ ਨਿੱਕੀ ਕੁੜੀ ਆ, ਦੋਵੇਂ ਧੀਆਂ ਹੀ ਆ।
ਹਾਂ ਹਾਂ ਹਾਂ, ਚੱਲ ਕੋਈ ਨਾ, ਕੋਈ ਨਾ ਮੇਰਾ ਭਰਾ ਯਾਰ।
ਤੇ ਇਹਨੇ ਵੀਰ ਨੇ ਇੱਕ ਥਾਂ ਨਾ ਬੇੜੀ ਸਾਰੀ ਸਟਕ ਹੋ ਗਈ ਵੀਰ ਜੀ, ਥੱਲੇ ਇਹਨੇ ਛਾਲ ਮਾਰੀ ਤੇ ਪਾਣੀ ਦੇ ਉੱਪਰ ਦੀ ਲੰਘ ਗਿਆ, ਮਤਲਬ ਗੋਤਾ ਆ ਗਿਆ ਇਸ ਵੀਰ ਨੂੰ, ਪਰ ਇਹਨੇ ਪਰਵਾਹ ਨਹੀਂ ਕੀਤੀ ਕਿ ਮੇਰੀਆਂ ਮਗਰ ਜਵਾਨ ਧੀਆਂ ਬੈਠੀਆਂ ਵਾ।
ਹਾਂ, ਓਹੋ, ਬਹੁਤ ਸੇਵਾ, ਬਹੁਤ ਜ਼ਿਆਦਾ ਸੇਵਾ ਅੰਮ੍ਰਿਤਪਾਲ ਭਾਜੀ।
ਐਦਾਂ ਦਾ ਵੀਰ ਜੀ। ਹਾਂ,
ਪਰਮਾਤਮਾ ਤੈਨੂੰ ਬਹੁਤ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਤੇ ਮਾਲਕ ਤੇਰੇ ਤੇ ਜ਼ਰੂਰ ਮਿਹਰ ਕਰੂਗਾ, ਕੋਈ ਗੱਲ ਨਹੀਂ।
ਇੰਨੀ ਫੌਜੀ ਹੈ, ਮੈਂ ਚਲੋ ਸਾਰਿਆਂ ਦੀ ਰਿਸਪੈਕਟ ਕਰਦਾ ਵਾਂ, ਪਰ ਇੰਨੀ ਮੇਰੇ ਹਿਸਾਬ ਨਾਲ ਜਿੱਦਣ ਦਾ ਮੈਂ ਵੇਖ ਰਿਹਾ ਵਾਂ, ਇੰਨੇ ਰੈਸਕਿਊ ਕਿਸੇ ਨੇ ਨਹੀਂ ਕੀਤੇ ਜਿੰਨੇ ਵੀਰ ਨੇ ਕੀਤੇ।
ਹੂੰ, ਨਹੀਂ ਚੱਲ, ਸ਼ਾਬਾਸ਼,
ਇਹ ਵੀਰ ਉੱਥੇ ਜਾ ਰਿਹਾ ਸੀਗਾ ਜਿੱਥੇ ਕੋਈ ਨਹੀਂ ਜਾਂਦਾ, ਤਾਂ ਤੇ ਜ਼ਿਆਦਾ ਲੇਟ ਹੁੰਦਾ ਸੀਗਾ ਵੀ ਉਹ ਇਹਨੇ ਉੱਤੇ ਇਹਨੇ ਟੀਚਾ ਹੀ ਉਹ ਬਣਾਇਆ ਸੀਗਾ ਵੀ ਬਈ ਜਿੱਥੇ ਕੋਈ ਨਹੀਂ ਜਾਂਦਾ ਉੱਥੇ ਮੈਂ ਜਾਣਾ, ਬਾਕੀਆਂ ਜਗ੍ਹਾ ਤੇ ਹਰ ਕੋਈ ਚਲੇ ਜਾਂਦੇ।
ਸ਼ਾਬਾਸ਼ ਭਰਾ। ਉੱਥੇ ਅਸੀਂ ਜਾਣਾ। ਅਸੀਂ ਹੁਣ ਤੁਹਾਡੇ ਕੋਲੇ ਬਾਬਾ ਜੀ ਕੱਲ ਆ ਜਾਂਗੇ,
ਔਰ ਮਹਾਂਵੀਰ ਬੇਨਤੀ ਕਰਾ
ਜ਼ਰੂਰ, ਧੰਨਵਾਦ।
ਠੀਕ ਆ?
ਦਿਓ, ਪਾਣੀ ਉਤਰੇ ਤੋਂ ਰਾਤ ਨਾ ਆਵੇ ਇੱਥੇ।
ਕੱਲ ਅਸੀਂ ਆਵਾਂਗੇ ਤੇ ਕੱਲ ਨੂੰ ਅਸੀਂ ਥੋੜੇ ਜਿਹੇ 50-60 ਹਜ਼ਾਰ ਰੁਪਏ ਲਿਆਵਾਂਗੇ ਆਪਾਂ, ਪੰਜ ਪੰਜ ਫੇਰ ਵੰਡ ਕੇ ਆਵਾਂਗੇ।
ਅੱਗੇ ਵੀ ਛਿੱਤਰੋ ਪੋਲਾ ਹੋਇਆ, ਅੱਗੇ ਤਾਂ ਵੀ ਨਹੀਂ।
ਕੱਲ ਨੂੰ ਆਪਾਂ ਤੁਹਾਡੇ ਨਾਲ ਚੱਲਾਂਗੇ। ਇੱਕ ਬੇੜੀ ਦਾ ਤੁਸੀਂ ਰੱਖਿਓ ਪ੍ਰਬੰਧ ਕਰਕੇ,
ਹਾਂ, ਇਹ ਖਰਾਬ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਬੇੜੀ ਆਪਣੇ ਕੋਲ ਹੀ ਆ।
ਠੀਕ ਹੈ ਬਾਬਾ ਜੀ? ਆਪਾਂ ਚੱਲਾਂਗੇ।
Thank you ਵੀਰ ਜੀ।